ਤੁਸੀਂ ਦੇਖ ਰਹੇ ਹੋ sachmail News Punjab, ਮੈਂ ਤੁਹਾਡਾ ਆਪਣਾ ਵਿੱਕੀ ਵਿਰਕ ਮੌਜੂਦ ਸੀ ਇਸ ਟਾਈਮ ਬਾਦਸ਼ਾਹਪੁਰ ਘੱਗਰ ਦਰਿਆ ਦੇ ਉੱਤੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਠਾਠਾ ਮਾਰਦਾ ਜਿਵੇਂ ਕਿ ਚੱਲ ਰਿਹਾ ਹੈ ਘੱਗਰ ਦਰਿਆ। ਇਸ ਟਾਈਮ ਜਿਹੜੀ ਸਥਿਤੀ ਹੈਗੀ ਹੈ ਫਿਲਹਾਲ ਦੀ ਘੜੀ ਜਿਹੜੀ ਹੈ ਕੰਟਰੋਲ ਦੇ ਵਿੱਚ ਨਜ਼ਰ ਆ ਰਹੀ ਹੈ। ਔਰ ਇੱਥੇ ਸਾਡੇ ਨਾਲ ਜਿਹੜੇ ਬਾਦਸ਼ਾਹਪੁਰ ਦੇ ਰਹਿਣ ਵਾਲੇ ਨੇ, ਕੁਝ ਹੋਰ ਨਿਵਾਸੀ ਨੇ, ਉਹ ਵੀ ਇੱਥੇ ਇਕੱਠੇ ਹੋਏ ਨੇ। ਮੁਕੰਮਲ ਜਿਹੜੇ ਕਿ ਜਾਣੀ ਕਿ ਬੰਨਾਂ ਦੀ ਉਹਦੀ ਜੇ ਕਿਤੋਂ ਕੋਈ ਮਾੜੀ ਮੋਟੀ ਢਿੱਲ ਮੱਠ ਹੈਗੀ, ਉਹਨਾਂ ਦੀ ਮੁਰੰਮਤ ਇੱਥੇ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਵੀ ਇੱਥੇ ਪਹੁੰਚਿਆ ਹੋਇਆ ਆ ਔਰ ਸਾਰੇ ਪਿੰਡ ਵਾਸੀ ਵੀ ਆਪਣੇ ਨਾਲ ਮੌਜੂਦ ਨੇ। ਇਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਦੇ ਹਾਂ, ਪੂਰਾ ਜਾਇਜ਼ਾ ਲੈਂਦੇ ਹਾਂ। ਔਰ ਫਿਲਹਾਲ ਦੀ ਘੜੀ ਆਪਾਂ ਜੇ ਗੱਲ ਕੀਤੀ ਜਾਵੇ, ਇੰਨੀ ਕੋਈ ਪੈਨਿਕ ਹੋਣ ਵਾਲੀ ਕੋਈ ਜ਼ਰੂਰ ਲੋੜ ਨਹੀਂ ਹੈਗੀ ਆ, ਕਿਉਂਕਿ ਘੱਗਰ ਜਿਹੜਾ ਆ ਇੰਨਾ ਵੀ ਉੱਪਰ ਨਹੀਂ ਹੈ, ਖਤਰੇ ਦੇ ਨਿਸ਼ਾਨ ਤੋਂ ਕਾਫੀ ਥੱਲੇ ਹੈਗਾ ਆ। ਥੋੜ੍ਹਾ ਵਧਿਆ ਜ਼ਰੂਰ ਹੈਗਾ, ਲੇਕਿਨ ਪਿੱਛੇ ਪਾਣੀ ਜਿਹੜਾ ਉਹ ਘਟ ਚੁੱਕਿਆ ਆ। ਬਾਕੀ ਪ੍ਰਮਾਤਮਾ ਸੁੱਖ ਰੱਖੇਗਾ, ਲੱਗਦਾ ਹੈ ਕਿ ਇਹ ਜਿਹੜਾ ਹੋਰ ਥੱਲੇ ਜਾਊਗਾ। ਬਾਕੀ ਜਿਹੜੇ ਇੱਥੇ ਦੀ ਜਾਣਕਾਰੀ ਹੈ, ਜਿਹੜੇ ਇੱਥੇ ਦੇ ਲੋਕ ਨੇ, ਜਿਹੜੇ ਪ੍ਰਸ਼ਾਸਨ ਹੈ, ਉਹਨਾਂ ਨਾਲ ਵੀ ਆਪਾਂ ਗੱਲਾਂ ਬਾਤਾਂ ਕਰਦੇ ਹਾਂ। ਤੁਸੀਂ ਇਸੇ ਤਰ੍ਹਾਂ ਜੁੜੇ ਰਹੋ sachmail News Punjab ਦੇ ਨਾਲ। ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਆਪਣਾ ਨਾਮ ਤੇ ਉਹਦਾ?
Gulshan Thakral, SDO drainage department.
Sir, ਤੁਸੀਂ ਇੱਥੇ ਅੱਜ ਪਹੁੰਚੇ ਹੋਏ ਹੋ। ਅੱਜ ਫਿਲਹਾਲ ਦੀ ਘੜੀ ਦੀ ਗੱਲ ਕੀਤੀ ਜਾਵੇ ਤਾਂ ਘੱਗਰ ਦੀ ਕੀ ਸਥਿਤੀ ਹੈ ਸਰ?
ਘੱਗਰ ਆਪਣੇ ਕੋਲ 4 ਫੁੱਟ ਦਾ ਮਾਰਜਨ ਹੈਗਾ ਇਸ ਟਾਈਮ।
ਜੀ।
ਪਾਣੀ ਘੱਗਰ ਦਾ ਉਤਰਨ ਲੱਗ ਗਿਆ ਹੈ। ਟਾਂਗਰੀ ਮਾਰਕੰਡਾ ਦਾ ਅਜੇ ਚੱਲ ਰਿਹਾ ਹੈ, ਡੇਂਜਰ ਲੈਵਲ ਦੇ 3-4 ਫੁੱਟ ਦੇ ਮਾਰਜਨ ਤੇ ਚੱਲ ਰਿਹਾ ਹੈ।
ਠੀਕ ਹੈ।
ਤੇ ਹਜੇ ਪੈਨਿਕ ਹੋਣ ਦੀ ਲੋੜ ਕੋਈ ਨਹੀਂ ਹੈਗੀ ਹੈ।
ਜੀ।
ਉਤਰ ਜੂਗਾ, ਨਿਕਲ ਜੂਗਾ ਪਾਣੀ। ਬਾਰਿਸ਼ ਦਾ ਹੀ ਪਾਣੀ ਹੈਗਾ, ਜਿਹੜੀ ਅੱਜ 3-4 ਘੰਟੇ ਬਾਰਿਸ਼ ਪਈ ਹੈ।
ਜੀ।
ਪਿੱਛੋਂ ਘੱਗਰ ਦਾ ਲੈਵਲ ਡਾਊਨ ਹੋਣ ਲੱਗ ਗਿਆ ਹੈ। ਇੱਕ ਦਿਨ 'ਚ ਪਾਣੀ ਵੀ ਡਾਊਨ ਹੋ ਜਾਏਗਾ, ਜੇ ਹੋਰ ਪਿੱਛੋਂ ਪਾਣੀ ਨਾ ਛੱਡਿਆ ਗਿਆ ਉਹਨਾਂ ਕੇਸ 'ਚ।
ਵੀ ਯਾਨੀ ਕਿ ਪਾਣੀ ਇਸ ਤੋਂ ਘਟਣ ਦੇ ਫੁੱਲ ਚਾਂਸ ਹੈਗੇ ਆ।
ਹਾਂਜੀ, ਜੇਕਰ ਹੁਣ ਚੰਡੀਗੜ੍ਹ ਤੋਂ ਨਾ ਛੱਡਿਆ ਗਿਆ ਤਾਂ ਇਹ ਵੀ ਉਤਰ ਜੂਗਾ, ਕੱਲ ਸ਼ਾਮ ਤੱਕ ਇਹ ਡਾਊਨ ਹੋ ਜੂਗਾ।
ਸਰ, ਇਸ ਵੀ ਮਿੱਟੀ ਵਿੱਚੋਂ ਕੱਢਣੀ ਹੋਵੇ ਜਾਂ ਕਿ ਪਾਣੀ ਹੋਵੇ?
ਵਿੱਚੋਂ ਅਸੀਂ ਟੈਂਡਰ ਲਾਇਆ ਹੋਇਆ, ਡੀਸਿਲਟਿੰਗ ਦਾ ਟੈਂਡਰ ਲਾਇਆ ਹੋਇਆ, ਅਸੀਂ ਇਹਨੂੰ ਸਰਕਾਰੀ ਤੌਰ ਤੇ ਡੀਸਿਲਟ ਕਰ ਦਾਂਗੇ।
ਹੋਰ
ਲੋਕਾਂ ਨੂੰ ਹਜੇ ਪਿੰਡ ਵਾਸੀਆਂ ਨੂੰ ਵੀ ਕਿਤੇ ਨਾ ਕਿਤੇ ਖਤਰਾ ਜਿਹੜਾ ਮਹਿਸੂਸ ਹੋ ਰਿਹਾ, ਖਤਰਾ ਮੰਡਰਾਉਂਦਾ ਨਜ਼ਰ ਆ ਰਿਹਾ ਹੈ।
ਨਹੀਂ, ਡਰਨ ਦੀ ਗੱਲ ਹੈ ਨਹੀਂ ਇਹੋ ਜੀ, ਬਸ ਥੋੜਾ ਅਲਰਟ ਰਹੋ।
ਹੋ ਸਕਦਾ ਇਹ ਪਾਣੀ ਲੈਵਲ ਡਾਊਨ ਹੋ ਜਾਊਗਾ। ਪਿੱਛੇ ਜੇ ਪਾਣੀ ਨਾ ਛੱਡਿਆ ਗਿਆ ਕੋਈ, ਹੁਣ ਸੁਖਨਾ ਲੇਕ ਦੇ ਗੇਟ ਨਹੀਂ ਖੁੱਲਦੇ ਹੈਗੇ, ਇਹ ਪਾਣੀ ਸ਼ਾਮ ਤੱਕ, ਕੱਲ ਸ਼ਾਮ ਤੱਕ ਡਾਊਨ ਹੋ ਜਾਏਗਾ। ਇਹ ਟਾਂਗਰੀ ਮਾਰਕੰਡਾ ਪੈਰਲਲ ਭਰੀ ਹੋਈ ਚੱਲ ਰਹੀ ਹੈ, ਉਸ ਕਰਕੇ ਆਪਣੇ ਨੂੰ ਇਫੈਕਟ ਪੈ ਰਿਹਾ ਹੈ। ਟਾਂਗਰੀ ਮਾਰਕੰਡਾ ਤੋਂ ਅਪਸਟ੍ਰੀਮ ਸਾਈਡ ਇਹਦਾ ਕੋਈ ਇਫੈਕਟ ਨਹੀਂ ਹੈ, ਘੱਗਰ ਡਾਊਨ ਹੋਣ ਲੱਗ ਗਿਆ ਹੈਗਾ।
Thank you sir. ਦੀ ਘੱਗਰ ਦੀ ਕੀ ਸਥਿਤੀ ਹੈ ਇਸ ਟਾਈਮ?
ਅੱਜ ਪਾਣੀ ਜੋ ਸਵੇਰ ਦਾ ਤੋਂ ਹੁਣ ਤੱਕ ਆ, ਉਹ ਚੜ੍ਹ ਹੀ ਰਿਹਾ, ਉਤਰ ਨਹੀਂ ਰਿਹਾ ਇੱਥੇ। ਕੋਈ ਇਹ ਆਈਡੀਆ ਲੋ, ਸਾਰੇ ਬੰਦੇ ਕਹਿ ਰਹੇ ਆ ਵੀ 3 ਤੋਂ 4 ਫੁੱਟ ਪਾਣੀ ਇੱਥੇ ਚੜਿਆ ਸਵੇਰ ਦਾ ਹੁਣ ਤੱਕ।
ਵੀ ਯਾਨੀ ਕਿ ਕੱਲ ਨਾਲੋਂ ਜਾਨੀ ਜੇ ਗੱਲ ਕੀਤੀ ਜਾਵੇ 3 ਕਿ 4 ਫੁੱਟ ਚੜਿਆ ਹੈ।
ਚੜਿਆ ਹੈ ਪਾਣੀ।
ਫਿਲਹਾਲ ਦੀ ਘੜੀ ਜੇ ਗੱਲ ਕੀਤੀ ਜਾਵੇ, ਹੈ ਤਾਂ ਅੰਡਰ ਕੰਟਰੋਲ ਹੀ ਹੈ।
ਅੰਡਰ ਕੰਟਰੋਲ ਤਾਂ ਜੋ ਦਿਸ ਰਿਹਾ, ਤੁਸੀਂ ਵੇਖ ਰਹੇ ਹੋ, ਸਾਡੀਆਂ ਅੱਖਾਂ ਨਾਲ ਜ਼ਮੀਨਾਂ ਜਾਂ ਪਿੰਡ ਇਹਦੇ ਤੋਂ ਕੋਈ 4 ਫੁੱਟ 3 ਫੁੱਟ ਨੀਵੇਂ ਨੇ ਪਾਣੀ ਤੋਂ।
ਠੀਕ ਹੈ।
ਤੇ ਜਿਹੜਾ ਜਿੱਥੇ ਬੰਨ ਖਲੋਤੇ ਆ ਅਸੀਂ, ਇਹ ਬੰਨ ਲੱਗਾ, ਇਹਦੇ ਤੋਂ ਪਾਣੀ 3-4 ਫੁੱਟ ਨੀਵਾਂ ਹੈ, ਨਾ ਕਿ ਜ਼ਮੀਨਾਂ ਨਾਲੋਂ ਜਾਂ ਪਿੰਡਾਂ ਨਾਲੋਂ। ਇਹ ਦਰਿਆ ਜਿਹੜੇ ਆ, ਇਹਨਾਂ ਦੇ ਵਿੱਚੋਂ ਸਫਾਈਆਂ ਨਹੀਂ ਹੁੰਦੀਆਂ, ਪੁਲਾਂ ਦੀਆਂ ਸਫਾਈਆਂ ਨਹੀਂ ਕੀਤੀਆਂ ਜਾਂਦੀਆਂ।
ਬਿਲਕੁਲ।
ਜਦੋਂ ਪਾਣੀ ਆ ਜਾਂਦਾ, ਉਦੋਂ ਸਾਡੇ ਅਫਸਰ ਸਾਹਿਬਾਨ ਜਾਂ ਸਾਡੇ ਲੀਡਰ ਸਾਹਿਬਾਨ ਉਦੋਂ ਜਾਗਦੇ ਨੇ। ਉਦੋਂ ਇੱਥੇ ਗੇੜੇ ਮਾਰਨ ਨੂੰ ਜਾਂ ਲੋਕਾਂ ਦੇ ਪੈਸੇ ਨੂੰ ਬੇਕਾਰ ਕਰਨ ਵਾਸਤੇ, ਗੱਡੀਆਂ ਜਾਂ ਹੋਰ ਖਰਚੇ ਪਾਉਣ ਵਾਸਤੇ ਆ ਜਾਂਦੇ ਨੇ ਵਾਰਾਂ ਨਾਲ। ਪਹਿਲੋਂ ਕੋਈ ਨਹੀਂ ਆਉਂਦਾ ਇੱਥੇ ਵੀ ਇਹਨਾਂ ਦਾ ਕੋਈ ਨਾ ਕੋਈ ਹੱਲ ਲੱਭਿਆ ਜਾਵੇ। ਜਦੋਂ ਦੇ ਅਸੀਂ ਜੰਮੇ ਆ, ਮੇਰੀ ਉਮਰ 65 ਸਾਲ ਆ ਤੇ ਮੇਰਾ ਜਨਮ ਵੀ ਇੱਥੇ ਹੀ ਹੋਇਆ, ਤੇ ਅਸੀਂ ਜਦੋਂ ਦੇ ਜੰਮੇ ਆ ਉਦੋਂ ਦੇ ਇਹੀ ਚੀਜ਼ ਵੇਖ ਰਹੇ ਆ ਵੀ ਹਾਂ ਜੀ ਹੁਣ ਕਰ ਦਾਂਗੇ, ਹੁਣ ਅਗਲੇ ਕਰ ਦਾਂਗੇ ਜੀ। ਪਹਿਲੋਂ ਇੱਥੇ ਇਹੋ ਜਿਹੀਆਂ ਸਰਕਾਰਾਂ ਬਣੀਆਂ, ਉਹ ਕਹਿੰਦੇ ਤੁਸੀਂ ਸਾਨੂੰ ਲਿਆਓ, ਅਸੀਂ ਇੱਥੋਂ ਘੱਗਰ ਖਤਮ ਕਰ ਦਾਂਗੇ, ਪਰ ਕੋਈ ਖਤਮ ਨਹੀਂ ਕਰਦਾ, ਕੋਈ ਇਹਦੇ 'ਚ ਸਰਕਾਰ ਕਾਰਵਾਈ ਨਹੀਂ ਕਰਦੀ। ਜਿੰਨਾ ਪੈਸਾ ਆਉਂਦਾ ਸਰਕਾਰ ਦਾ ਇਹਨਾਂ ਫੰਡਾਂ ਵਾਸਤੇ, ਉਹ ਪਤਾ ਨਹੀਂ ਲੋਕਾਂ ਨੂੰ ਕਿੱਥੇ ਵਰਤਿਆ ਜਾਂਦਾ। ਅਸੀਂ ਤਾਂ ਮੀਡੀਆ ਤੋਂ ਹੀ ਸੁਣਦੇ ਹਾਂ ਵੀ ਇਹਨਾਂ ਫੰਡਾਂ ਵਾਸਤੇ 10,000 ਕਰੋੜ ਰੁਪਈਆ ਸਰਕਾਰ ਕੋਲ ਰਿਜ਼ਰਵ ਪਿਆ ਹੁੰਦਾ, ਪਰ ਇੱਥੇ ਇਹਨਾਂ ਚੀਜ਼ਾਂ ਵਾਸਤੇ ਕੋਈ ਕੰਮ ਨਹੀਂ ਹੁੰਦਾ।
ਫਿਲਹਾਲ ਦੀ ਘੜੀ ਕੋਈ ਇੱਥੇ ਪ੍ਰਸ਼ਾਸਨ ਵੱਲੋਂ ਪਹੁੰਚ ਕੀਤੀ ਗਈ ਹੈ?
ਪ੍ਰਸ਼ਾਸਨ ਇੱਥੇ ਅਸੀਂ ਵੇਖਦੇ ਹਾਂ ਵੀ ਜਿਹੜੇ ਡਰੇਨ ਵਿਭਾਗ ਦੇ ਐਕਸੀਅਨ ਸਾਹਿਬ ਵੀ ਫਿਰ ਰਹੇ ਨੇ, ਐਸਡੀਓ ਸਾਹਿਬ ਵੀ ਨੇ, ਜੇਈ ਵੀ ਨੇ, ਪਰ ਜਦੋਂ ਪਹਿਲੋਂ ਇਹਨਾਂ ਦੇ ਕੋਈ ਆਈਡੀਏ ਜਾਂ ਕੋਈ ਰਿਪੋਰਟਾਂ ਦੇਣੀਆਂ, ਉਹ ਅਫਸਰ ਸਾਹਿਬਾਨਾਂ ਨੇ ਦੇਣੀਆਂ, ਲੋਕਾਂ ਦੀ ਕੋਈ ਨਹੀਂ ਸੁਣਦਾ ਕਿਤੇ। ਜੇ ਲੋਕ ਕੋਈ ਚਾਰ ਇਕੱਠੇ ਬੰਦੇ ਹੋ ਕੇ ਜਾਂਦੇ ਆ ਵੀ ਆਹ ਕੰਮ 'ਚ ਕੀਤਾ ਜਾਵੇ, ਉਹ ਅਫਸਰ ਸਾਹਿਬਾਨ ਨੇ ਬਾਹਰ ਬਹਿ ਜਾਓ ਜੀ, ਉਹਨਾਂ ਨੂੰ ਮਿਲਣ ਦਾ ਵੀ ਟਾਈਮ ਸਹੀ ਤਰੀਕੇ ਨਾਲ ਨਹੀਂ ਮਿਲਦਾ। ਬਾਹਰ ਬਹਿ ਜਾਓ, ਬਾਹਰ ਬੈਠੇ ਬੈਠੇ ਬੰਦੇ ਜਿਹੜੇ ਆ ਜਾਂਦੇ ਆ, ਉਹ ਥੱਕ ਜਾਂਦੇ ਆ। ਉਹ ਇੱਕ ਵਾਰੀ ਜਾਂਦੇ ਆ, ਦੂਜੀ ਵਾਰੀ ਉਦੋਂ ਘਟ ਜਾਂਦੇ ਆ, ਤੀਜੀ ਵਾਰੀ ਉਹ ਵੀ ਜਾਣੋਂ ਹਟ ਜਾਂਦੇ ਆ ਜੀ।
ਹਾਂਜੀ ਵੀਰ ਜੀ, ਕੀ ਨਾਂ ਹੈ?
ਹਾਂਜੀ, ਹਰਿੰਦਰ ਸਿੰਘ, ਸਰਪੰਚ ਉਗੋਕੇ।
ਇਸ ਪਿੰਡ ਦੇ?
ਉਗੋਕੇ।
ਉਗੋਕੇ ਪਿੰਡ ਦੇ ਯਾਨੀ ਕਿ ਸਰਪੰਚ। ਜਿੱਥੋਂ ਤੱਕ ਆਪਾਂ ਭਾਜੀ ਗੱਲ ਕੀਤੀ ਜਾਵੇ ਹਨਾ, ਇੱਕ ਜੇ ਪ੍ਰਸ਼ਾਸਨ ਤੋਂ ਪਹਿਲਾਂ ਵੀ ਯਾਨੀ ਕਿ ਪਿੰਡ ਵਾਸੀਆਂ ਦਾ ਹਨਾ ਇੱਕ ਵੱਡਾ ਸਹਿਯੋਗ ਵੇਖਣ ਨੂੰ ਮਿਲਿਆ ਹੈ, ਕਿਉਂਕਿ ਜਿੰਨੇ ਵੀ ਨਾਲ ਲੱਗਦੇ ਜ਼ਮੀਨਾਂ ਜਿਨ੍ਹਾਂ ਦੀਆਂ ਲੱਗਦੀਆਂ ਨੇ ਜਾਂ ਪਿੰਡ ਦੀ ਗੱਲ ਕੀਤੀ ਜਾਵੇ, ਸਾਰਿਆਂ ਨੇ ਇੱਥੇ ਸਹਿਯੋਗ ਕੀਤਾ, ਜਿਹੜੀ ਕੋਈ ਦਰਾਰਾਂ ਨੇ ਉਹਨਾਂ ਨੂੰ ਆਪ ਹੀ ਪੂਰਾ ਮੁਕੰਮਲ ਕੀਤਾ ਹੈ।
ਹਾਂਜੀ, ਹਾਂਜੀ।
ਤੇ ਕਿੰਨੀ ਕੁ ਮਿਹਨਤ ਹੁਣ ਤੱਕ ਤੁਸੀਂ ਕੀਤੀ ਇੱਥੇ ਤੇ ਭਾਜੀ?
ਨਹੀਂ ਦੇਖੋ, ਘੱਟੋ ਘੱਟ 10 ਦਿਨਾਂ ਤੋਂ ਲੱਗੇ ਆ ਸਾਡੇ, ਜਦੋਂ ਦਾ ਪਾਣੀ ਸਟਾਰਟ ਹੋ ਗਿਆ ਸੀ ਤੇ ਕੱਲ੍ਹ ਦਾ 4 ਫੁੱਟ ਪਾਣੀ ਘੱਗਰ 'ਚ ਵੱਧ ਗਿਆ ਆ।
ਠੀਕ ਹੈ।
ਤੇ ਸਾਨੂੰ ਪਿੰਡ ਵਾਲਿਆਂ ਤੋਂ ਫਿਕਰ ਹੀ ਆ ਜੀ ਕਿ ਪਿਛਲੀ ਵਾਰ ਮਕਾਨਾਂ 'ਚ ਵੀ ਪਾਣੀ ਵੜ ਗਿਆ ਸੀ ਸਾਡੇ।
ਕਾਫੀ ਮਾਰ ਹੋਈ।
ਹਾਂਜੀ, ਤੇ ਪ੍ਰਸ਼ਾਸਨ ਕੀ ਕਰਦਾ ਹੁਣ, ਜਦੋਂ ਪਾਣੀ ਆ ਜਾਂਦਾ ਤੇ ਸਾਰਾ ਸਿਸਟਮ ਜਾਗ ਜਾਂਦੇ ਆ।
ਜਾਗ ਜਾਂਦੇ।
ਤੇ ਇਹਨਾਂ ਨੂੰ ਚਾਹੀਦਾ ਵੀ ਮੁਕੰਮਲ ਪੂਰੀ ਇਹਨਾਂ ਦੀ ਸਫਾਈ ਘੱਗਰ ਦੀ।
ਬਿਲਕੁਲ।
ਤੇ ਜਦੋਂ ਟਾਈਮ ਹੁੰਦਾ ਉਦੋਂ ਆਪਾਂ ਕਰਨੀ ਨਹੀਂ, ਤੇ ਅੱਜ ਫਿਰ ਆ ਜਾਂਦੇ ਆ ਸਾਰੇ।
ਵੀ ਜੇ ਟਾਈਮ ਰਹਿੰਦੇ ਇਹਦੀ ਸਫਾਈ ਹੁੰਦੀ ਹੋਵੇ ਤਾਂ ਕੋਈ ਨੌਬਤ ਹੀ ਨਹੀਂ ਆ ਗਈ
ਹਾਂਜੀ, ਬੰਨ ਬੰਨੇ ਆ ਸਾਡੇ ਜਿਵੇਂ ਮਜ਼ਬੂਤ ਹੋ ਜਾਣ ਹੋਰ ਬੰਨ। ਤੇ ਹੁਣ ਤੇ ਸਾਨੂੰ ਫਿਕਰ ਹੀ ਆ ਭਰਾਵਾਂ ਦੇ ਪਿੰਡਾਂ 'ਚ ਆਪਾਂ ਜਿਵੇਂ ਹੁਣ ਫਸਲਾਂ ਨੇ, ਇਹ ਤੋਂ ਬਾਅਦ ਫਸਲ ਦਾ ਟਾਈਮ ਨਹੀਂ ਸਾਡੇ ਕੋਲ। ਪਿਛਲੀ ਵਾਰ ਟਾਈਮ ਮਿਲ ਗਿਆ ਸੀ 23 'ਚ।
ਬਿਲਕੁਲ।
ਤੇ ਸਾਰਿਆਂ ਨੇ ਆਪਣੀਆਂ ਫਸਲਾਂ ਦੁਬਾਰਾ ਮਿਹਨਤ ਕਰਕੇ, ਹਾਂਜੀ, ਆਹ ਦੇਖ ਲਓ ਜ਼ਿਮੀਂਦਾਰਾਂ ਦੀ ਲੱਗੇ ਆ। ਪ੍ਰਸ਼ਾਸਨ ਕੁਛ ਆਇਆ ਜੀ ਹੁਣ ਮੌਕੇ ਤੇ, ਆਏ ਪਹੁੰਚੇ ਆ ਸਾਰੇ ਪ੍ਰਸ਼ਾਸਨ ਤੇ ਹੁਣ ਲੱਗਿਆ ਪ੍ਰਸ਼ਾਸਨ ਸਾਰਾ।
ਤੇ ਉੱਦਾਂ ਜੇ ਗੱਲ ਕੀਤੀ ਜਾਵੇ ਵੈਸੇ ਨੇੜੇ ਤੇੜੇ ਦੇ ਜਿਹੜੇ ਪਿੰਡ ਹੈਗੇ ਨੇ, ਕੋਈ ਪੈਨਿਕ ਦਾ ਡਰ ਦਾ ਮਾਹੌਲ ਹੈਗਾ ਜਾਂ ਕਿ ਨਹੀਂ?
ਡਰਦਾ ਤਾਂ ਹੈਗਾ ਹੀ ਆ ਜੀ, ਸਾਰੇ ਪਿੰਡ ਇੱਥੇ ਆ ਜਾਂਦੇ ਆ, 10 ਪਿੰਡ ਇੱਥੇ ਸਾਰੇ ਮੋਤਬਰ ਬੰਦੇ ਸਾਰੇ ਸਾਡੇ, ਹਾਂਜੀ, ਆ ਜਾਂਦੇ ਆ। ਤੇ ਉਹ ਬਸ ਆਪਣੇ ਆਪਣੇ ਜਿਵੇਂ ਸਾਡੇ ਲੋਕ ਇਕੱਠੇ ਕਰਕੇ ਸਾਰੇ ਇੱਥੇ ਘੱਗਰ ਤੇ ਬੰਨ ਬੰਨ੍ਹਦੇ ਆ ਤੇ ਸਾਰੇ ਆਉਂਦੇ ਆ।
ਕੋਈ ਮੰਗ ਜਾਂ ਕੁਝ ਕਹਿਣਾ ਚਾਹੁੰਦੇ ਹੋ ਹੋਰ ਲੋਕਾਂ ਨੂੰ?
ਮੰਗ ਤੇ ਹੈਗੀ ਉਹ ਆ ਜੀ, ਜਿਵੇਂ ਹੁਣ ਸਾਡੀ ਜਿਵੇਂ ਪਾਣੀ ਹੁਣ ਜਦੋਂ ਘਟਦਾ ਆ ਤਾਂ ਇਹਦੀ ਸਫਾਈ ਕਰਾਈ ਜਾਵੇ ਤੇ ਹੋਰ ਬੰਨ ਸਾਡੇ ਮਜ਼ਬੂਤ ਬੰਨੇ ਜਾਣ ਤੇ ਸਾਨੂੰ ਖਤਰਾ ਘਟ ਜੂਗਾ ਇਹਦੇ। ਹਾਂਜੀ, ਤੇ ਜਦੋਂ ਮਾਈਨਿੰਗ ਦੀਆਂ ਪਰਮਿਸ਼ਨਾਂ ਨਹੀਂ ਮਿਲਦੀਆਂ ਸਾਨੂੰ, ਸਾਡੇ ਲੋਕਾਂ ਨੂੰ ਸਫਾਈ ਜੇ ਲੋਕਾਂ ਨੂੰ ਹੀ ਕਹਿ ਦੇਣ ਨਾ, ਸਾਡੇ ਆਪ ਹੀ ਲੋਕ ਹੀ ਸਾਫ਼ ਕਰ ਲੈਣਗੇ, ਸਰਕਾਰ ਨੂੰ ਖਰਚਾ ਦੇਣ ਦੀ ਲੋੜ ਨਹੀਂ। ਸਾਡੇ ਆਪ ਆਪਣੇ ਲੋਕ ਹੀ ਮਤਲਬ ਕਿ ਇਹ ਸਫਾਈ ਕਰ ਲੈਣਗੇ, ਵਿੱਚੋਂ ਮਿੱਟੀ ਕੱਢ ਲੈਣਗੇ, ਆਪਣੀਆਂ ਜ਼ਮੀਨਾਂ ਉੱਚੀਆਂ ਕਰ ਲੈਣਗੇ।
ਬਿਲਕੁਲ।
ਤੇ ਉਹਦੇ ਨਾਲ ਹੀ ਸਾਡਾ ਬਹੁਤ ਫਰਕ ਪੈ ਜਾਣਾ, ਪਾਣੀ ਨਹੀਂ ਆਉਣਾ ਸਾਡੇ ਫਿਰ।
ਜਿਵੇਂ ਜੇ ਸਰਕਾਰੀ ਮਹਿਕਮਾ ਚਾਹਵੇ ਤਾਂ ਕਿਤੇ ਨਾ ਕਿਤੇ ਹੁਣ ਵੀ
ਹਾਂਜੀ, ਸਭ ਕੁਝ ਕਰ, ਹਾਂਜੀ, ਸਾਡੇ ਪਰਮਿਸ਼ਨ ਲੈਣ ਲਈ ਸਾਡੇ ਲੋਕ ਉੱਥੇ 6-6 ਮਹੀਨੇ ਬੈਠੇ ਰਹਿੰਦੇ ਆ ਜੀ, ਸਾਨੂੰ ਪਰਮਿਸ਼ਨਾਂ ਨਹੀਂ ਮਿਲਦੀਆਂ। ਸਾਡੇ ਕਿਸਾਨ ਭਰਾਵਾਂ ਨੂੰ ਪਰਮਿਸ਼ਨਾਂ ਦੇਵੇ ਸਰਕਾਰ ਤੇ ਮਾਈਨਿੰਗ ਹੋਵੇ, ਸਾਰਾ ਸਫਾਈ ਹੋ ਜੇ। ਹਾਂਜੀ।
ਤੇ ਕਿਤੇ ਨਾ ਕਿਤੇ ਆਪਾਂ ਕਹਿੰਦੇ ਖਤਰਾ ਟਲ ਸਕਦਾ।
ਹਾਂਜੀ, ਖਤਰਾ ਟਲ ਜੂਗਾ ਜੀ, ਬਿਲਕੁਲ ਖਤਰਾ ਟਲ ਜਾਣਾ ਜਦੋਂ ਸਫਾਈਆਂ ਹੋ ਗਈਆਂ ਸਾਰੀਆਂ। ਅੱਗੇ ਵੀ ਜਿੰਨੇ ਵੀ ਪੁਲ ਆ ਸਾਰੇ ਸਾਡੇ ਕਿਸਾਨ ਭਰਾਵਾਂ ਨੇ ਇਕੱਠੇ ਹੋ ਕੇ ਉਗਰਾਹੀ ਇਕੱਠੀ ਕੀਤੀ ਹੈ ਤੇ ਪੁਲ ਸਾਫ਼ ਕੀਤੇ ਨੇ। ਬੂਟੀ ਫਸ ਜਾਂਦੀ ਸੀ ਪਿਛਲੇ 23 ਚ, ਬੂਟੀ ਨੇ ਬਹੁਤ ਨੁਕਸਾਨ ਕੀਤਾ ਸਾਡੇ ਵੀ ਪਾਣੀ, ਸਾਡਾ ਵੀ ਕਈ ਏਕੜ ਜ਼ਮੀਨ ਇੱਥੇ ਫਸਲਾਂ ਮਰ ਗਈਆਂ ਸੀ। ਤੇ ਹੁਣ ਅੱਗੇ ਸਾਡੇ ਕਿਸਾਨ ਭਰਾਵਾਂ ਨੇ ਉਗਰਾਹੀਆਂ ਇਕੱਠੀਆਂ ਕਰਕੇ ਪੁਲਾਂ ਦੇ ਥੱਲੋਂ ਬੂਟੀ ਕੱਢੀ ਆ, ਕਿਉਂਕਿ 10 ਦਿਨ ਹੋ ਗਏ ਆ ਬੂਟੀ ਕੱਢਦਿਆਂ ਨੂੰ, ਤੇ ਉਹ ਤਾਂ ਕਰਕੇ ਪੁਲ ਸਾਰੇ ਸਾਫ਼ ਆ ਹੁਣ ਤੇ ਪਾਣੀ ਦਾ, ਹਾਂ, ਨਿਕਾਸੀ ਦਾ ਪੱਧਰ ਵੱਧ ਗਿਆ ਜੀ ਪਹਿਲਾਂ ਨਾਲੋਂ।
ਪਾਣੀ ਆਰਾਮ ਨਾਲ ਆਪਣੇ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਆਪਣਾ?
ਬਚਿੱਤਰ ਸਿੰਘ ਬਾਜਵਾ ਜੀ।
ਸਰਪੰਚ ਹੋ ਤੁਸੀਂ?
ਹਾਂਜੀ।
ਇਸੇ ਪਿੰਡ ਬਾਦਸ਼ਾਹਪੁਰ ਦੇ? ਕੀ ਕਹਿਣਾ ਚਾਹੋਗੇ ਜੇ ਆਪਾਂ ਅੱਜ ਦੀ ਸਥਿਤੀ ਦੀ ਗੱਲ ਕੀਤੀ ਜਾਵੇ, ਇੱਕ ਪੂਰਾ ਪੈਨਿਕ ਦਾ ਮਾਹੌਲ ਬਣਿਆ, ਕਿਉਂਕਿ ਆਪਣਾ ਜੇ ਗੱਲ ਕੀਤੀ ਜਾਵੇ ਅੱਧਾ ਪੰਜਾਬ ਵਾਂਗੂ ਪਿਛਲੇ ਜਿਹੜੇ ਕੁਝ ਜ਼ਿਲ੍ਹੇ ਨੇ ਉਹਨਾਂ ਦੇ ਵਿੱਚ ਕਾਫੀ ਪਾਣੀ ਫੈਲ ਚੁੱਕਾ ਹੈ, ਇੱਥੇ ਕਿਵੇਂ ਦਾ ਮਾਹੌਲ ਹੈ ਹੁਣ?
ਦੇਖੋ, ਅਸੀਂ ਅਰਦਾਸ ਕਰਦੇ ਹਾਂ, ਜਿੱਥੇ ਪੰਜਾਬ 'ਚ ਪਹਿਲਾਂ ਹੜ੍ਹ ਆ ਗਿਆ, ਉਹਦੇ ਲਈ ਅਰਦਾਸ ਕਰਦੇ ਹਾਂ ਵੀ ਉੱਥੇ ਪਰਮਾਤਮਾ ਮਿਹਰ ਬਖਸ਼ੇ। ਤੇ ਇਹ ਜਿਹੜਾ ਏਰੀਆ ਬਚਿਆ ਹੋਇਆ, ਇਹ 'ਚ ਪ੍ਰਸ਼ਾਸਨ ਵੱਲੋਂ ਜੇ ਆਪਾਂ ਕਹੀਏ ਕੋਈ ਕਮੀ ਫਿਲਹਾਲ ਤਾਂ ਨਹੀਂ ਹੈਗੀ, ਪਰ ਜਦੋਂ ਸਾਨੂੰ ਲੋੜ ਹੁੰਦੀ ਆ, 2-2.5 ਮਹੀਨੇ ਪਹਿਲਾਂ ਡੀਸੀ ਮੈਡਮ ਇੱਥੇ ਆਏ ਸੀਗੇ, ਉਹਨਾਂ ਨੂੰ ਅਸੀਂ ਧਿਆਨ 'ਚ ਲਿਆਂਦਾ ਸੀ ਕਿ ਸਾਨੂੰ ਮਿੱਟੀ ਤੇ ਜਿਹੜੀਆਂ ਹੋਰ ਜਿਹੜੀਆਂ ਸੰਬੰਧਿਤ ਇਹਦੇ ਨਾਲ ਚੀਜ਼ਾਂ ਨੇ, ਜੇਸੀਬੀ ਵਗੈਰਾ, ਉਹ ਸਾਨੂੰ ਜੇ ਪ੍ਰੋਵਾਈਡ ਕਰਾਓ ਤਾਂ ਅਸੀਂ ਇਹਦੀ ਮੇਨਟੇਨੈਂਸ ਆ ਜਿਹੜੀ ਉਹ ਪ੍ਰੋਪਰ ਤਰੀਕੇ ਨਾਲ ਕਰ ਲਈਏ। ਕਿਉਂਕਿ ਇਹ ਅੱਜ ਤੋਂ 25 ਸਾਲ ਪਹਿਲਾਂ ਇਹ ਕਿਸਾਨਾਂ ਨੇ ਹੀ ਪਹਿਲ ਕਰਕੇ ਆਪਣੇ ਪੈਸੇ ਇਕੱਠੇ ਕਰਕੇ ਇਹ ਜਿਹੜਾ ਬੰਨ੍ਹ ਲਾਉਣ ਦੀ ਜਿਹੜੀ ਪ੍ਰਕਿਰਿਆ ਸ਼ੁਰੂ ਕੀਤੀ ਸੀਗੀ। ਉਸ ਤੋਂ ਬਾਅਦ ਹੌਲੀ ਹੌਲੀ ਕਿਸਾਨਾਂ ਨੇ ਆਪਣੇ ਆਪ ਹੀ ਇਹਨੂੰ ਮੇਨਟੇਨ ਕੀਤਾ ਪੈਸੇ ਇਕੱਠੇ ਕਰਕੇ, ਜਿਹਦੇ ਨਾਲ ਹਰ ਸਾਲ 400-500 ਏਕੜ ਜਿਹੜੀ ਫਸਲ ਪ੍ਰਭਾਵਿਤ ਹੁੰਦੀ ਸੀ ਉਹ ਬਚ ਗਈ।
ਬਿਲਕੁਲ।
ਤੇ ਬਾਅਦ ਚ ਸਰਕਾਰ ਨੇ ਸਹਿਯੋਗ ਦਿੱਤਾ, ਫਿਰ ਸਰਕਾਰ ਧਿਆਨ ਦੇਣ ਲੱਗੀ, ਫਿਰ ਰੈਗੂਲਰ ਕੁਛ ਹੜ੍ਹ ਆਏ, ਉਹਨਾਂ ਕਰਕੇ ਜਦੋਂ ਕੋਈ ਚੀਜ਼ ਹੜ੍ਹ ਆਉਂਦੀ ਆ ਜਾਂ ਇੱਥੇ ਖਤਰਾ ਹੁੰਦਾ ਤਾਂ ਸਰਕਾਰ ਦੀ ਨਿਗਾਹ ਦੇ ਵਿੱਚ ਆਉਂਦੇ ਹਾਂ ਅਸੀਂ। ਅਦਰਵਾਈਜ਼ ਜਿਹੜਾ ਪ੍ਰਸ਼ਾਸਨ ਆ ਜਾਂ ਸਰਕਾਰ ਆ, ਉਹ ਓਨਾ ਚਿਰ ਚੁੱਪ ਰਹਿੰਦੇ ਆ ਜਿੰਨਾ ਚਿਰ ਕੁਛ ਨਹੀਂ ਹੁੰਦਾ ਹੈਗਾ। ਤਾਂ ਅਸੀਂ ਚਾਹੁੰਦੇ ਹਾਂ ਵੀ ਸਾਨੂੰ, ਜਿੱਦਾਂ ਵੀਰ ਜੀ ਨੇ ਪਹਿਲਾਂ ਗੱਲ ਕੀਤੀ ਹੈ ਕਿ ਸਾਨੂੰ ਜਿਹੜੀ ਮਾਈਨਿੰਗ ਦੀ ਪਰਮਿਸ਼ਨ ਜਿਹੜੀ ਉਹ ਕਿਸਾਨ ਨੂੰ ਮਾਈਨਿੰਗ ਦੀ ਪਰਮਿਸ਼ਨ ਲੈਣ ਦੀ ਲੋੜ ਨਾ ਪਵੇ। ਜਿਹੜੇ ਘੱਗਰ ਦੇ ਨਾਲ ਸੰਬੰਧਿਤ ਪਿੰਡ ਹੈਗੇ ਨੇ, ਉਹਨਾਂ ਨੂੰ ਆਪਣੇ ਆਪ, ਉਹ ਆਪਣੇ ਆਪ ਮਰਜ਼ੀ ਦੇ ਮਾਲਕ ਹੋਣ ਕਿ ਉਹ ਘੱਗਰ ਚੋਂ ਆਪਣੀ ਮਿੱਟੀ, ਕਿਉਂਕਿ ਘੱਗਰ ਦੀ ਜ਼ਮੀਨ ਆ ਜਿਹੜੀ ਮਾਲਕੀ ਆ, ਕੋਈ ਦੂਜਾ ਬੰਦਾ ਕਿਸੇ ਦੇ ਖੇਤ ਚੋਂ ਮਿੱਟੀ ਨਹੀਂ ਚੱਕ ਸਕਦਾ।
ਪਿੰਡ ਹੈਗੇ ਨੇ।
ਉਹ ਆਪਣੇ ਖੇਤ ਚੋਂ ਮਿੱਟੀ ਚੱਕ ਕੇ ਜ਼ਮੀਨ ਉੱਚੀ ਕਰੂਗਾ ਤੇ ਜਿਹੜੀ ਘੱਗਰ ਦੇ ਪੁਲ ਨੇ, ਦਰ ਨੇ ਜਾਂ ਜਿੱਥੋਂ ਸੌੜਾ ਹੋਇਆ ਹੋਇਆ, ਉਹ ਆਪਣੇ ਆਪ ਖੁੱਲ੍ਹ ਜੂਗਾ, ਜਿਹ 'ਚ ਸਰਕਾਰ ਦੀ ਵੀ ਇੱਕ ਸਿੱਧੇ ਰੂਪ 'ਚ ਹੈਲਪ ਹੋਊਗੀ ਤੇ ਲੋਕਾਂ ਦੀ ਸਿੱਧੇ ਰੂਪ 'ਚ ਹੈਲਪ ਹੋਊਗੀ। ਸੋ ਅਸੀਂ ਇਹੀ ਬੇਨਤੀ ਕਰਦੇ ਹਾਂ, ਹਜੇ ਜਿਹੜਾ ਮਾਹੌਲ ਆ ਉਹ ਪੈਨਿਕ ਦਾ ਲੋਕਾਂ 'ਚ ਚਲੋ ਹੋ ਜਾਂਦਾ, ਬਾਰਿਸ਼ ਬਹੁਤ ਭਾਰੀ ਆ, ਪਰ ਹਜੇ ਤੱਕ ਬਿਲਕੁਲ ਅੰਡਰ ਕੰਟਰੋਲ ਆ। ਪ੍ਰਸ਼ਾਸਨ ਇੱਥੇ ਲਗਾਤਾਰ 3-4 ਦਿਨ ਤੋਂ ਦਿਨ ਰਾਤ ਹੀ ਲੱਗੇ ਹੋਏ ਨੇ, ਜੇਸੀਬੀਆਂ ਲੱਗੀਆਂ ਹੋਈਆਂ ਨੇ, ਬੰਦੇ ਲੱਗੇ ਹੋਏ ਨੇ, ਲੇਬਰ ਸੈਂਡ ਬੈਗ ਭਰਨ, ਉਹਨਾਂ ਵੱਲੋਂ ਫਿਲਹਾਲ ਕੋਈ ਕਮੀ ਨਹੀਂ ਹੈਗੀ, ਪਰ ਅਸੀਂ ਚਾਹੁੰਦੇ ਹਾਂ ਵੀ ਇਹਦੇ ਵੱਲ ਪ੍ਰੋਪਰ ਜਿਹੜਾ ਉਹ ਧਿਆਨ ਦਿੱਤਾ ਜਾਵੇ।
ਧੰਨਵਾਦ।